ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚਾਟੀਵਿੰਡ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਅੰਮ੍ਰਿਤਸਰ ਸਾਹਿਬ। ਠੀਕ ਹੈ ਜੀ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਹੈ ਜੀ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਮਾਂ ਵੀਰ ਜੀ ਜੋਬਨ, ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ, ਸਿਗੜੀ ਅੰਮ੍ਰਿਤਸਰ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ ਹੈ?
ਗਾਂ ਵੀਰ ਜੀ ਸੂਈ ਨਾਲ ਪੰਜਵਾਂ ਛੇਵਾਂ ਦਿਨ ਆ ਤੇ ਬੋਲਾ ਲਾ ਲਈ, ਕੋਈ ਦੁੱਧ ਲਈ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸੂਆ ਦੂਸਰਾ ਜੀ।
ਤੇ ਸੂਆ ਕਿਵੇਂ ਜੀ? ਠੀਕ ਹੈ ਜੀ।
ਹਾਂ, ਮੁੱਲ ਨਿਗਾਹ ਦਾ ਕਰਾਂਗੇ ਜਿਹੜਾ ਪਹਿਲੇ ਫੋਨ ਤੇ ਜਿਹੜਾ ਭੈਣ ਭਰਾ ਲੈ ਲੇ।
ਤੇ ਰੇਟ ਭਰਾ ਜਾਇਜ਼ ਆ? ਹਾਂਜੀ, ਕੀ ਕੀ ਰੇਟ ਆ ਜੀ?
ਹਾਂ, ਪੱਚੀ ਹਜ਼ਾਰ ਦੇ ਦਾਂਗੇ।
ਪੱਚੀ ਹਜ਼ਾਰ ਦੇ ਦਾਂਗੇ।
ਹਾਂ, ਮਗਰ ਬੱਚਾ ਆ ਗਿਆ ਜੀ, ਆ ਬੱਚਾ ਜੀ।
ਠੀਕ ਹੈ ਜੀ। ਮਗਰ ਬੱਚਾ? ਬੱਸਾ ਉਹ ਭਰਾ ਮਗਰ ਬੱਸਾ। ਠੀਕ ਹੈ ਜੀ। ਤੋਰ ਦੋ ਭਰਾ ਨੂੰ। ਲਓ ਜੀ, ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ। ਨਮਾਉਣ ਦਾ ਬਾਈ ਟਾਈਮ ਨਹੀਂ ਲੱਗਿਆ ਅੱਜ?
ਬਾਈ ਟਾਈਮ ਨਹੀਂ ਲੱਗਾ।
ਠੀਕ ਹੈ ਜੀ। ਲਓ ਭਰਾ, ਥੋੜਾ ਨਮਾਈ ਨਮੂਈ ਹੈਗੀ, ਸੈਂਪਲ ਹੀ ਬਾਈ ਦੀ ਹੈਗੀ ਜਿਵੇਂ ਦੀ ਹੈਗੀ ਆ। ਤੇ ਲੇਵਾ ਤੁਸੀਂ ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਤੇ ਰੇਟ ਵੀ ਬਿਲਕੁਲ ਬਾਈ ਨੇ ਜਾਇਜ਼ ਕਰਿਆ। ਠੀਕ ਹੈ ਜੀ। ਬਾਕੀ ਦੁੱਧ ਸੇਵਾ ਦਾ, ਥਾਂ ਤੁਹਾਨੂੰ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ।
ਬਾਕੀ ਠੰਡੀ ਠੁੰਡੀ ਵੀਰੇ, ਬਣ ਜਿੱਦਾਂ ਮਰਜ਼ੀ ਥੱਲੇ ਬੈਠੇ ਬਣ ਜਾਂਦੇ ਨੇ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਬਾਕੀ ਫੇਸਬੁੱਕ ਤੇ ਪੇਜ ਆ ਤੇ ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ।
ਹਾਂ।
ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.